ਸਤਿ ਸ਼੍ਰੀ ਅਕਾਲ ਪਿਆਰੇ ਆਂਗਨਵਾੜੀ ਵਰਕਰਸ, ਖੇਡੀਏ ਜਦੋਂ ਸਿੱਖੀਏ ਉਦੋਂ ਪ੍ਰੋਗਰਾਮ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਬੱਚਿਆਂ ਨੂੰ ਇੱਕ ਕਹਾਣੀ ਸੁਣਾਵਾਂਗੇ, ਜਿਸ ਨਾਲ ਉਹਨਾਂ ਦੀ ਕਲਪਨਾ, ਮੌਖਿਕ ਭਾਸ਼ਾ ਅਤੇ ਕਹਾਣੀਆਂ ਬਣਾਉਣ ਤੇ ਸੁਣਨ ਦੇ ਕੌਸ਼ਲ ਦਾ ਵਿਕਾਸ ਹੋਵੇਗਾ। ਬੱਚਿਆਂ ਨੂੰ ਮੌਖਿਕ ਤੌਰ ਤੇ ਕਹਾਣੀ ਸੁਣਾਉਣ ਨਾਲ ਉਹਨਾਂ ਦੀ ਕਹਾਣੀਆਂ ਦੀ ਦੁਨੀਆ ਪ੍ਰਤੀ ਦਿਲਚਸਪੀ, ਸ਼ਬਦ ਭੰਡਾਰ ਅਤੇ ਧਿਆਨ ਨਾਲ ਸੁਣਨ ਦੇ ਗੁਣਾਂ ਵਿੱਚ ਵਾਧਾ ਹੁੰਦਾ ਹੈ। ਇਸ ਤੋਂ ਇਲਾਵਾ ਵੱਖ-ਵੱਖ ਵਿਸ਼ਿਆਂ ਨਾਲ ਜੁੜੀਆਂ ਕਹਾਣੀਆਂ ਸੁਣਾ ਕੇ ਤੁਸੀਂ ਬੱਚਿਆਂ ਵਿੱਚ ਨੈਤਿਕ ਅਤੇ ਸਮਾਜਿਕ ਸਿੱਖ ਵੀ ਵਧਾ ਸਕਦੇ ਹੋ। ਤਾਂ ਆਓ ਫਿਰ ਚੱਲੀਏ ਕਹਾਣੀਆਂ ਦੇ ਸਫ਼ਰ ਤੇ ਬੱਚਿਆਂ ਦੇ ਨਾਲ। ਇਸ ਗਤੀਵਿਧੀ ਲਈ ਤੁਹਾਨੂੰ ਬਿੱਲੀ ਨੇ ਖਾਧੀ ਬਰਫੀ ਕਹਾਣੀ ਨੂੰ ਦਰਸਾਉਂਦੇ ਹੋਏ ਚਿੱਤਰ ਚਾਹੀਦੇ ਨੇ। ਆਓ ਵੀਡੀਓ ਨੂੰ ਧਿਆਨ ਨਾਲ ਦੇਖੀਏ ਅਤੇ ਜਾਣੀਏ ਕਹਾਣੀ ਬਾਰੇ।
ਅੱਛਾ ਬੱਚੋ, ਤੁਸੀਂ ਬਿੱਲੀ ਦੇਖੀ ਹੈ ਨਾ? ਹਾਂਜੀ। ਬਿੱਲੀ ਦੇ ਉੱਤੇ ਅੱਜ ਇੱਕ ਆਪਾਂ ਮਜ਼ੇਦਾਰ ਕਹਾਣੀ ਪੜ੍ਹੀਏ ਜਾਂ ਸੁਣਾਵਾਂ ਤੁਹਾਨੂੰ ਕਹਾਣੀ?
ਹਾਂਜੀ ਮੈਮ।
ਇੱਕ ਸੀ ਮੋਟੀ ਬਿੱਲੀ।
ਬਿੱਲੀ।
ਕੀ ਸੀ?
ਬਿੱਲੀ।
ਬਿੱਲੀ। ਇੱਕ ਦਿਨ ਨਾ ਉਹਨੂੰ ਮਿੱਠਾ ਖਾਣ ਨੂੰ ਬਹੁਤ ਦਿਲ ਕਰਿਆ, ਕਹਿੰਦੀ ਮੈਂ ਮਠਿਆਈ ਖਾਣੀ ਅੱਜ। ਉਹਨੇ ਕੀ ਕਰਿਆ, ਇੱਧਰ ਉੱਧਰ ਆਪਣੀ ਨਜ਼ਰ ਘੁਮਾਈ। ਕੀ ਘੁਮਾਇਆ?
ਨਜ਼ਰ।
ਵੀ ਮੈਨੂੰ ਮਿੱਠਾ ਕਿਤੋਂ ਮਿਲੂਗਾ। ਕੌਣ ਹੈ ਇਹ?
ਹਲਵਾਈ।
ਹਲਵਾਈ ਬਰਫੀ ਬਣਾ ਰਿਹਾ ਸੀ। ਕੀ ਬਣਾ ਰਿਹਾ ਸੀ?
ਬਰਫੀ।
ਬਰਫੀ, ਠੀਕ ਹੈ। ਉਹਨੇ ਦੇਖਿਆ, ਉਹਨੇ ਬਰਫੀ ਬਣਾਈ। ਉਹ ਲੁਕਦੀ ਲੁਕਦੀ ਕਿੱਥੇ ਗਈ? ਹਲਵਾਈ ਦੇ ਪਿੱਛੇ ਗਈ।
ਹਲਵਾਈ
ਜਦੋਂ ਹਲਵਾਈ ਨੇ ਆਪਣੀ ਨਜ਼ਰ ਘੁਮਾਈ ਤੇ ਉਹ ਲੁਕਦੀ ਲੁਕਦੀ ਉਹਦੀ ਬਰਫੀ ਚੁੱਕ ਲਿਆਈ। ਉੱਥੇ ਮੋਟੀ ਬਿੱਲੀ ਨੇ ਕੀ ਕੀਤਾ? ਤਾਂ
ਬਰਫੀ ਖਾਈ।
ਹਾਂ, ਉਹਨੇ ਬਰਫੀ ਸਾਰੀ ਬਰਫੀ ਖਾ ਲਈ।
ਖਾਈ।
ਫਿਰ ਜਦੋਂ ਹਲਵਾਈ ਆਇਆ ਤੇ ਉਹਨੇ ਦੇਖਿਆ ਕਿ ਮੇਰੀ ਬਰਫੀ ਕਿੱਥੇ ਗਈ? ਬਿੱਲੀ ਨੇ ਖਾ ਲਈ।
ਖਾ ਲਈ।
ਹਲਵਾਈ ਨੇ ਫਟਾਫਟ ਉਹਨੂੰ ਕਿਹਾ, ਚੱਲ ਭੱਜ, ਮੇਰੀ ਸਾਰੀ ਬਰਫੀ ਖਾ ਗਈ। ਕੌਣ ਖਾ ਗਈ? ਮੋਟੀ ਬਿੱਲੀ। ਜਦੋਂ ਬਿੱਲੀ ਨੇ ਆਪਣੀ ਅੱਖ ਘੁਮਾਈ ਤਾਂ ਉਹਨੂੰ ਕੌਣ ਦਿਖਿਆ ਸੀਗਾ?
ਹਲਵਾਈ।
ਹਲਵਾਈ, ਵੈਰੀ ਗੁੱਡ। ਹਲਵਾਈ ਕੀ ਬਣਾ ਰਿਹਾ ਸੀਗਾ?
ਬਰਫੀ।
ਮੋਟੀ ਬਿੱਲੀ ਨੇ ਕੀ ਕੀਤਾ?
ਬਿੱਲੀ ਨੇ ਬਰਫੀ ਖਾ ਲਈ।
ਉੱਥੋਂ ਕੌਣ ਭੱਜਿਆ ਸੀਗਾ ਫੇਰ?
ਬਿੱਲੀ।
Very good. ਕਿੰਨਾ ਸਾਰਾ ਮਜ਼ਾ ਆਇਆ?
ਬਹੁਤ ਸਾਰਾ।
ਉਹ ਤੇਰੀ, ਬਹੁਤ ਸਾਰਾ। ਹੁਣ ਕਲੈਪ ਕਰੋ ਸਾਰੇ ਆਪਣੇ ਵਾਸਤੇ। Very good.
ਇਸ ਖੇਡ ਨੂੰ ਹੋਰ ਮਜ਼ੇਦਾਰ ਬਣਾਉਣ ਲਈ ਤੁਸੀਂ ਕਹਾਣੀ ਨੂੰ ਅੱਗੇ ਵਧਾ ਸਕਦੇ ਹੋ ਤੇ ਪੁੱਛ ਸਕਦੇ ਹੋ ਕਿ ਕਹਾਣੀ ਵਿੱਚ ਅੱਗੇ ਕੀ ਹੋਇਆ ਹੋਵੇਗਾ।
ਅੱਛਾ ਬੱਚਿਓ, ਹੁਣ ਮੈਨੂੰ ਇੰਝ ਦੱਸੋ ਕਿ ਬਿੱਲੀ ਮੁੜ ਕੇ ਆਈ ਹੋਣੀ ਹੈ?
ਨਹੀਂ।
ਖੇਡੋ ਇਹ ਖੇਡ ਬੱਚਿਆਂ ਦੇ ਨਾਲ, ਖਿੱਚੋ ਫੋਟੋਆਂ ਤੇ ਬਣਾਓ ਵੀਡੀਓ, ਸਾਂਝੀਆਂ ਕਰੋ WhatsApp ਤੇ ਸਾਰਿਆਂ ਦੇ ਨਾਲ। ਬਹੁਤ ਜਲਦੀ ਅਸੀਂ ਫਿਰ ਮਿਲਾਂਗੇ ਇੱਕ ਨਵੀਂ ਖੇਡ ਅਤੇ ਨਵੀਂ ਵੀਡੀਓ ਦੇ ਨਾਲ। ਖੇਡੀਏ ਜਦੋਂ ਸਿੱਖੀਏ ਉਦੋਂ ਪ੍ਰੋਗਰਾਮ ਨਾਲ ਜੁੜਨ ਲਈ ਧੰਨਵਾਦ।